ਇੰਨੀ ਕੁ ਸਨੋ ਪੈਂਦੀ ਆ ਬਈ, ਬਾਹਲੀ ਨਹੀਂ ਪੈਂਦੀ ਕੈਨੇਡਾ। ਆ ਡਿੱਗੀ ਜਾਂਦੀ ਨਾ ਉੱਤੋਂ, ਜਿਵੇਂ ਖੰਭ ਡਿੱਗਦੇ ਹੁੰਦੇ ਆ। ਅੱਜ ਹੈਗੀ ਆ 16 ਜਨਵਰੀ ਤੇ ਦੇਖੋ ਬਾਬਿਓ ਸਨੋ। ਗੱਡੀਆਂ 'ਚ ਵੀ ਨਾ ਐਂ ਜੰਮ ਜਾਂਦੀ ਹੈ। ਪੰਜਾਬ ਵਾਲਿਓ, ਆ ਦੇਖੋ ਪਰਨਾਲਿਆਂ ਦੇ ਵਿੱਚ ਜੰਮੀ। ਪਾਣੀ ਡਿੱਗਦਾ ਡਿੱਗਦਾ ਜੰਮ ਜਾਂਦਾ। ਵਿੱਚ ਵੀ ਸਾਰਾ ਭਰਿਆ ਪਿਆ ਹੋਊਗਾ, ਬਰਫ਼ ਹੀ ਬਰਫ਼। ਉਧਰ ਵੀ ਜੰਮੀ ਪਈ। ਇੰਨੀ ਬਰਫ਼ ਤਾਂ ਫਰਿੱਜ 'ਚ ਨਹੀਂ ਜੰਮਦੀ ਜਿੰਨੀ ਉੱਥੇ ਬਾਹਰ ਜੰਮੀ ਜਾਂਦੀ ਹੈ। ਇਹ ਆ ਬਈ ਕੈਨੇਡਾ ਬਰੈਂਪਟਨ। ਬਾਹਰ ਖੋਲੋ ਤੇ ਸਿੱਧਾ ਹੀ ਬਰਫ਼ ਨੂੰ ਦੇਖ ਲਓ, ਕਿਤੇ ਜਾਣ ਦੀ ਲੋੜ ਨਹੀਂ। ਸਾਰਾ ਕੁਝ ਚਿੱਟਾ ਹੋਇਆ ਪਿਆ, ਅਸਮਾਨ ਵੀ ਜਮਾਂ ਚਿੱਟਾ ਹੋਇਆ ਪਿਆ। ਪਹਿਲਾਂ ਇੱਥੇ ਸਵੇਰੇ ਸਵੇਰੇ ਉੱਠ ਕੇ ਗੱਡੀਆਂ ਤੋਂ ਬਰਫ਼ ਲਾਹੁਣੀ ਪੈਂਦੀ ਹੈ, ਪਰ ਰਾਹ ਰੂਹ ਦੇਖ ਲਓ, ਐਨ ਭਰੇ ਪਏ ਜਮਾਂ, ਇੰਨੀ ਜ਼ਿਆਦਾ ਸਨੋ ਆ।